ਅੱਜ ਅਸੀਂ ਵਿਰੋਧ ਕਰ ਰਹੇ ਹਾਂ ਬੀਜੇਪੀ ਦਾ ਪੰਜਾਬ ਦੇ ਵਿੱਚ, ਆਲ ਓਵਰ ਪੂਰੇ ਇੰਡੀਆ 'ਚ ਵੀ ਕਰ ਰਹੇ ਹਾਂ, ਪਰ ਮੁੱਖ ਤੌਰ ਤੇ ਪੰਜਾਬ ਦੀ ਕਿਸਾਨ ਜਥੇਬੰਦੀਆਂ ਪੰਜਾਬ 'ਚ ਵਿਰੋਧ ਕਰ ਰਹੀ ਹੈ, ਕਿਉਂਕਿ ਬੀਜੇਪੀ ਨੇ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਸੀਗੇ, ਜਿਹਦੇ ਕਰਕੇ ਸਾਨੂੰ ਇੱਕ ਵੱਡਾ ਅੰਦੋਲਨ ਲੜਨਾ ਪਿਆ ਤੇ ਸੱਤ ਸੌ ਦੋ ਸ਼ਹੀਦੀਆਂ ਪ੍ਰਾਪਤ ਕਰਨੀਆਂ ਪਈਆਂ। ਉਹ ਕਾਨੂੰਨ ਫਿਰ ਉਹ ਵਾਪਿਸ ਜਿਹੜੇ ਹੈਗੇ ਆ ਲੈਣੇ ਪਏ ਬੀਜੇਪੀ ਨੂੰ। ਪਰ ਉਹ ਵਾਪਿਸ ਲੈਣ ਦਾ ਮੇਨ ਕਾਰਨ ਕੀ ਸੀਗਾ, ਸਾਡਾ ਮੇਨ ਪੁਆਇੰਟ ਕੀ ਸੀਗਾ ਜਿਸ ਕਰਕੇ ਸਰਕਾਰ ਨੂੰ ਵਾਪਿਸ ਲੈਣੇ ਪਏ? ਸਾਡਾ ਮੇਨ ਪੁਆਇੰਟ ਸੀ ਕਿ ਇਹ ਕਾਨੂੰਨ ਕੇਂਦਰ ਸਰਕਾਰ ਬਣਾ ਹੀ ਨਹੀਂ ਸਕਦੀ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬਣਾਏ ਹੋਏ ਸੰਵਿਧਾਨ ਦੇ ਮੁਤਾਬਿਕ ਖੇਤੀ ਜਿਹੜਾ ਹੈਗਾ ਉਹ ਸਟੇਟ ਦਾ ਸਬਜੈਕਟ ਹੈ, ਰਾਜ ਦਾ ਵਿਸ਼ੇ ਹੈ। ਉਹ ਕਿਸੇ ਵੀ ਤਰੀਕੇ ਨਾਲ ਕੇਂਦਰ ਉਸ ਤੇ ਕੋਈ ਕਾਨੂੰਨ ਪਾਸ ਨਹੀਂ ਕਰ ਸਕਦੀ। ਕੋਈ ਵੀ ਕਾਨੂੰਨ ਲੈ ਕੇ ਆਏਗੀ ਜਾਂ ਗੱਲ ਕਰੇਗੀ ਤਾਂ ਰਾਜ ਸਰਕਾਰ ਪਹਿਲਾਂ ਕਰੇਗੀ, ਫਿਰ ਕੇਂਦਰ ਉਸ ਤੇ ਦਖਲਅੰਦਾਜ਼ੀ ਕਰ ਸਕਦੀ ਹੈ। ਤੇ ਆਨਰੇਬਲ ਸੁਪਰੀਮ ਕੋਰਟ ਨੇ ਵੀ ਇੱਕ ਕਮੇਟੀ ਬਣਾਈ, ਅਸੀਂ ਉਹਨੂੰ ਵੀ ਖਾਰਜ ਕੀਤਾ। ਅਸੀਂ ਸੁਪਰੀਮ ਕੋਰਟ ਨੂੰ ਵੀ ਕਿਹਾ ਕਿ ਤੁਹਾਡਾ ਤਾਂ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਸਾਡਾ ਇਹ ਸਟੇਟ ਸਬਜੈਕਟ ਹੈ ਖੇਤੀ, ਜਿਵੇਂ ਪਾਣੀ ਸਾਡਾ ਸਟੇਟ ਸਬਜੈਕਟ ਹੈ, ਅਸੀਂ ਲੜਾਈ ਉਸ ਤੇ ਲੜ ਰਹੇ ਹਾਂ ਕਿ ਸਾਡਾ ਸਟੇਟ ਸਬਜੈਕਟ ਹੈ। ਹੁਣ ਆ ਜਾਈਏ, ਇਹ ਵਿਰੋਧ ਜਿਹੜਾ ਹੈਗਾ ਬੀਜੇਪੀ ਦੇ ਨਾਲ ਨਾਲ ਆਮ ਆਦਮੀ ਪਾਰਟੀ ਦਾ ਕਿਉਂ ਨਹੀਂ? ਕਿਉਂਕਿ ਸਟੇਟ ਸਬਜੈਕਟ ਸੂਬੇ ਨਾਲ ਜੁੜਿਆ ਹੋਇਆ ਹੈ, ਸੂਬੇ ਨੇ ਕਰਨਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਪੰਜਾਬ ਨੇ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਇੱਕ ਨੋਟੀਫਿਕੇਸ਼ਨ ਲਿਆ ਕੇ ਉਹ ਤਿੰਨ ਕਾਲੇ ਕਾਨੂੰਨ ਜਿਹੜੇ ਰੱਦ ਹੋਏ ਹੋਏ ਨੇ, ਉਹਨਾਂ 'ਚੋਂ ਇੱਕ ਕਾਲਾ ਕਾਨੂੰਨ ਲਾਗੂ ਕਰ ਦਿੱਤਾ। ਉਹ ਵੀ ਜਦ ਜਦ ਪੰਜ ਲੋਕ ਸਭਾ ਦੀਆਂ ਟਿਕਟਾਂ ਅਨਾਉਂਸ ਕਰ ਚੁੱਕੇ ਸੀਗੇ ਤੇ ਖੁਦ ਲੋਕ ਲੋਕ ਸਭਾ ਦੇ ਇਲੈਕਸ਼ਨ 'ਚ ਉਤਰੇ ਹੋਏ ਨੇ। ਤੁਸੀਂ ਸੋਚੋ ਕਿ ਟਿਕਟਾਂ ਅਨਾਉਂਸ ਹੋਣ ਤੋਂ ਬਾਅਦ ਵੀ ਇੱਕ ਕਾਲਾ ਕਾਨੂੰਨ ਵਾਪਸ ਪਾਸ ਕੀਤਾ ਗਿਆ। ਬਿਲਕੁਲ ਨਹੀਂ ਡਰੇ, ਬਿਲਕੁਲ ਨਹੀਂ ਲੋਕਾਂ ਅੱਗੇ ਝੁਕੇ, ਪਰ ਆਖਿਰ ਜਦੋਂ ਦੇਖਿਆ ਕਿ ਵਿਰੋਧ ਜ਼ਿਆਦਾ ਵੱਧ ਗਿਆ, ਜਾਂ ਕਹੀਏ ਕਿ ਲੋਕਾਂ ਦੇ ਟੀਕਾ ਲਾ ਕੇ ਦੇਖਿਆ ਕਿ ਵਿਰੋਧ ਜ਼ਿਆਦਾ ਵੱਧ ਗਿਆ, ਤਾਂ ਉਹਨੂੰ ਵਾਪਸ ਲੈ ਲਿਆ। ਮੈਂ ਤੈਨੂੰ ਕਹੂੰਗਾ ਟੈਂਪਰੇਰੀ ਵਾਪਸ ਲੈ ਲਿਆ। ਇਸ ਚੀਜ਼ ਦੀ ਕੌਣ ਗਰੰਟੀ ਲਊਗਾ ਕਿ ਉਹ ਵਾਪਸ ਦੁਬਾਰਾ ਲਾਗੂ ਨਹੀਂ ਹੋਏਗਾ ਪੰਜਾਬ 'ਚ? ਕਿਉਂਕਿ ਜਿਹੜੇ ਤੁਸੀਂ ਇਕਾਨਵੇਂ ਗੂੰਗੇ ਚੁਣ ਕੇ ਭੇਜੇ ਐ, ਉਹਨਾਂ 'ਚ ਇੱਕ ਵੀ ਬੰਦਾ ਬੋਲੇ ਉਸ ਕਾਨੂੰਨ ਦੇ ਖਿਲਾਫ? ਤੇ ਦੂਜੀ ਗੱਲ ਸਭ ਤੋਂ ਇੰਪੋਰਟੈਂਟ ਹੈ, ਜਿਹੜੀ ਲੜਾਈ ਸਾਡੀ ਸੀਗੀ ਕਿ ਉਹ ਤਿੰਨ ਕਾਲੇ ਕਾਨੂੰਨ ਜਿਹੜੇ ਕੇਂਦਰ ਨਹੀਂ ਪਾਸ ਕਰ ਸਕਦਾ ਕਿਉਂਕਿ ਉਹ ਸਟੇਟ ਸਬਜੈਕਟ ਹੈ। ਹੁਣ ਜਦੋਂ ਸਟੇਟ ਨੇ ਹੀ, ਜਦੋਂ ਸਾਡੇ ਸੂਬੇ ਨੇ ਹੀ, ਮੁੱਖ ਮੰਤਰੀ ਭਗਵੰਤ ਮਾਨ ਨੇ ਹੀ ਉਹ ਪਾਸ ਕਰਤਾ, ਇੱਕ ਕਾਲਾ ਕਾਨੂੰਨ ਪਾਸ ਕਰਤਾ, ਕੱਲ੍ਹ ਉਹ ਦੋ ਹੋਰ ਵੀ ਕਰ ਸਕਦੇ ਨੇ। ਤੇ ਕੱਲ੍ਹ ਨੂੰ ਜਦੋਂ ਉਹ ਪਾਰਲੀਮੈਂਟ 'ਚ ਜਾਊ, ਕੇਂਦਰ 'ਚ ਜਾਣਗੇ, ਤਾਂ ਕੇਂਦਰ ਕੋਲ ਅਸੀਂ ਕਿਹੜਾ ਤਰਕ ਦੇਵਾਂਗੇ, ਕਿਹੜੀ ਤਰਕ ਤੇ ਅਸੀਂ ਲੜਾਈ ਲੜਾਂਗੇ? ਕਿਉਂਕਿ ਅਗਲੇ ਤਾਂ ਸਿੱਧਾ ਕਹਿਣਗੇ ਕਿ ਤੁਹਾਡੇ ਸੂਬੇ ਨੇ ਪਾਸ ਕਰਤਿਆ, ਸੰਵਿਧਾਨ ਕਹਿੰਦਾ ਵੀ ਸੂਬਾ ਪਹਿਲਾਂ ਪਾਸ ਕਰਦਾ ਹੈ, ਕਰੇਗਾ ਤਾਂ ਸੈਂਟਰ 'ਚ ਕਰ ਵੀ ਦੇਵੇ, ਕੋਈ ਪੱਕੀ ਮੋਹਰ ਲੱਗ ਜਾਏਗੀ। ਤਾਂ ਉਹ ਲੜਾਈ ਜਿਹੜੀ ਸੂਬੇ ਵਾਲੀ ਹੈ, ਉਹ ਕੌਣ ਲੜੇਗਾ? ਉਸ ਪਾਰਟੀ ਦਾ ਵਿਰੋਧ ਕੌਣ ਕਰੇਗਾ ਜਿਹੜਾ ਸਾਡੇ ਪੈਰਾਂ 'ਚ ਖੁਦ ਬੇੜੀ ਪਾਉਣ ਨੂੰ ਫਿਰਦਾ, ਤਾਂ ਕਿ ਸਾਡਾ ਮੁੱਦਾ, ਸਾਡਾ ਜਿਹੜਾ ਸੂਬੇ ਦਾ ਹੱਕ ਹੈ, ਕਮਜ਼ੋਰ ਹੋਵੇ? ਉਹ ਹੈ ਪੰਜਾਬ ਸਰਕਾਰ। ਪਰ ਅਸੀਂ ਉਹਦੇ ਉਹਦੇ ਖਿਲਾਫ ਬੋਲ ਹੀ ਨਹੀਂ ਰਹੇ, ਉਹਨੂੰ ਸਵਾਲ ਕਰ ਹੀ ਨਹੀਂ ਰਹੇ। ਤੇ ਮੈਂ ਬਾਰ-ਬਾਰ ਫੇਰ ਕਹਿਣਾ ਹੈ ਕਿ ਜਿਹੜਾ ਵੀ ਕਿਸਾਨ ਲੀਡਰ ਸਾਡੇ ਨੇ, ਨੋ ਡਾਊਟ ਉਗਰਾਹਾਂ ਗਰੁੱਪ ਪੁਰਜੋਰ ਤਰੀਕੇ ਨਾਲ ਵਿਰੋਧ ਕਰ ਰਿਹਾ ਸਾਈਲੋਜ਼ ਦਾ ਤੇ ਹੋਰ ਲੱਗੇ ਹੋਏ ਨੇ, ਤੇ ਮੇਰੀ ਹੋਰ ਕਿਸਾਨ ਜਥੇਬੰਦੀਆਂ ਨੂੰ ਵੀ ਇਹੀ ਬੇਨਤੀ ਹੈ, ਤੇ ਤੁਸੀਂ ਵੀ ਜੇ ਕਿਸਾਨ ਜਥੇਬੰਦੀਆਂ ਨਹੀਂ ਵੀ ਤੁਰਦੀਆਂ ਤਾਂ ਜਿਹੜਾ ਵੀ ਇਸ ਰੋਟੀ ਦੇ ਮਸਲੇ ਨਾਲ ਖੜਾ ਹੈ, ਉਹ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਵੀ ਉਦਾਂ ਹੀ ਘੇਰੇ ਜਿਵੇਂ ਬੀਜੇਪੀ ਵਾਲਿਆਂ ਨੂੰ ਘੇਰਿਆ ਜਾ ਰਿਹਾ, ਤੇ ਪੁੱਛੇ ਕਿ ਤੁਸੀਂ ਕਿਉਂ ਨਹੀਂ ਬੋਲੇ ਜਦੋਂ ਇਹ ਕਾਲਾ ਕਾਨੂੰਨ ਪੰਜਾਬ 'ਚ ਪਾਸ ਹੋਇਆ ਸੀਗਾ, ਤੇ ਕੀ ਗਰੰਟੀ ਹੈ ਦੁਬਾਰਾ ਨਹੀਂ ਹੋਏਗਾ? ਹੁਣ ਜਦੋਂ ਇਹ ਬਾਨਵੇਂ ਜਾਂ ਇਕਾਨਵੇਂ ਜਿਹੜੇ ਹੈਗੇ ਆ ਇਸ ਕਾਲੇ ਕਾਨੂੰਨ ਤੇ ਨਹੀਂ ਬੋਲੇ, ਤੇ ਜਦੋਂ ਤੁਸੀਂ ਉਹਨਾਂ ਦੇ ਤੇਰਾਂ ਐਮਪੀ ਦੀ ਗੱਲ ਕਰਦੇ ਹੋ, ਜਦੋਂ ਤੁਸੀਂ ਉਹਨਾਂ ਦੇ ਦੋ, ਚਾਰ, ਪੰਜ, ਛੇ, ਦਸ ਜੋ ਮਰਜ਼ੀ ਲਾ ਲਓ, ਜਦੋਂ ਤੁਸੀਂ ਉਹਨਾਂ ਦੇ ਐਮਪੀ ਬਣਾ ਕੇ ਭੇਜ ਦੋਗੇ, ਤੇ ਜਦੋਂ ਉਹਨਾਂ ਦੀ ਸਰਕਾਰ ਨੇ ਹੀ ਕਾਨੂੰਨ, ਕਾਲਾ ਕਾਨੂੰਨ ਪਾਸ ਕੀਤਾ ਹੋਏਗਾ, ਤਾਂ ਉਹ ਐਮਪੀ ਤੁਹਾਡੇ ਹੱਕ 'ਚ ਕਿਵੇਂ ਬੋਲ ਜਾਣਗੇ? ਉਹ ਤਾਂ ਫਿਰ ਕੇਂਦਰ 'ਚ ਜਿਹੜੀ ਸਰਕਾਰ ਹੋਏਗੀ ਉਹਨਾਂ ਦੇ ਹੱਕ 'ਚ ਖੜਨਗੇ, ਕਿਉਂਕਿ ਕਾਨੂੰਨ ਸੂਬੇ ਨੇ ਪਾਸ ਕਰਿਆ ਹੋਇਆ। ਕਿਹੜਾ ਕੋਰਟ ਤੇ ਕੇਂਦਰ 'ਚ ਜਿਹਦੀ ਵੀ ਸਰਕਾਰ ਹੋਈ, ਕੀ ਉਹ ਕਾਨੂੰਨਾਂ ਉਹ ਉਹ ਲੋਕਾਂ ਤੋਂ ਅਸੀਂ ਇਹ ਕਾਨੂੰਨ ਰੱਦ ਕਰਵਾ ਸਕਾਂਗੇ? ਕਿਉਂਕਿ ਉਹ ਸਾਰਾ ਕਾਨੂੰਨੀ ਪਹਿਲੂ ਸਾਡਾ ਸੂਬਾ ਜਿਹੜਾ ਹੈਗਾ ਉਹ ਕੰਪਲੀਟ ਕਰ ਚੁੱਕਿਆ ਹੋਏਗਾ, ਸਾਡੇ ਵਾਸਤੇ ਲੜਨ ਦਾ ਕੋਈ ਤਰਕ ਨਹੀਂ ਰਹੇਗਾ। ਸੋ ਮੇਰੀ ਇਹੀ ਬੇਨਤੀ ਹੈ ਕਿ ਆਪਣੇ ਹੱਕ ਸੱਚ ਦੀ ਲੜਾਈ ਵਾਸਤੇ ਜ਼ਰੂਰ ਖੜੀਏ, ਸਵਾਲ ਕਰੀਏ ਕਿ ਕਿੱਥੇ ਸੀਗੇ ਉਹ ਇਕਾਨਵੇਂ, ਉਹਨਾਂ ਨੂੰ ਪੁੱਛੇ ਜਿਹੜੇ ਤੁਹਾਡੇ ਹੁਣ ਹਲਕਿਆਂ ਜਾਣਗੇ ਕਿ ਭਾਈ ਤੁਸੀਂ ਉਸ ਤੇ ਕਿਉਂ ਨਹੀਂ ਬੋਲੇ। ਫਿਰ ਸਭ ਤੋਂ ਵੱਡੀ ਗੱਲ, ਇਹ ਤਾਂ ਸਾਫ਼ ਹੀ ਹੋ ਗਿਆ ਨਾ, ਪੰਜਾਬ ਦਾ ਬਾਰਡਰ ਜਲਿਆਂਵਾਲਾ ਬਾਗ ਬਣਾਉਣ ਦੀ ਇੱਕ ਤਰ੍ਹਾਂ ਦੀ ਕੋਸ਼ਿਸ਼ ਕੀਤੀ ਗਈ, ਦਸ ਦਿਨ ਲਗਾਤਾਰ ਤਸ਼ੱਦਦ ਚੱਲੀ, ਪਰ ਫੇਰ ਉਹ ਇਕਾਨਵੇਂ ਗੂੰਗੇ ਚੁੱਪ ਰਹੇ। ਸੱਤ ਰਾਜ ਸਭਾ ਮੈਂਬਰ ਚੁਣ ਕੇ ਭੇਜੇ, ਸੱਤਾਂ ਦੇ ਸੱਤੇ ਪੰਜਾਬ ਤੇ ਹੋਈ ਤਸ਼ੱਦਦ ਤੇ ਇਸ ਕਾਲੇ ਕਾਨੂੰਨ ਤੇ ਚੁੱਪ ਰਹੇ। ਮਤਲਬ ਜੇ ਤੁਸੀਂ ਲੋਕ ਸਭਾ ਦੇ ਵੀ ਚੁਣ ਕੇ ਭੇਜਤੇ ਇਹਨਾਂ ਵਾਲੇ, ਉਹ ਤਾਂ ਚੁੱਪ ਰਹਿਣਗੇ ਰਹਿਣਗੇ, ਜਿਹੜੇ ਸੱਤ ਰਾਜ ਸਭਾ ਦੇ ਉਹ ਵੀ ਹੱਕ 'ਚ ਭੁਗਤਣਗੇ ਇਸ ਕਾਲੇ ਕਾਨੂੰਨ ਦੇ। ਤੇ ਮੇਰੀ ਫੇਰ ਉਹੀ ਮੈਂ ਦੁਬਾਰਾ ਗੁਜ਼ਾਰਿਸ਼ ਕਰ ਰਿਹਾ, ਅੱਖਾਂ ਖੋਲੋ, ਉੱਠੋ, ਪੁੱਛੋ। ਜਿਵੇਂ ਅੱਜ ਕਈ ਕਿਸਾਨ ਜਥੇਬੰਦੀਆਂ, ਕੁਝ ਕਿਸਾਨ ਜਥੇਬੰਦੀਆਂ ਪੁੱਛ ਰਹੀਆਂ ਕਿ ਕਿੱਥੇ ਸਾਡਾ ਗਿਰਦੌਰੀਆਂ ਦਾ ਪੈਸਾ, ਕਿੱਥੇ ਸਾਡੀ ਚਾਰ ਸੌ ਜਿਹੜੀ ਜਲਿਆਂਵਾਲਾ ਬਾਗ ਬਣਾਇਆ ਗਿਆ ਪੰਜਾਬ ਦੇ ਬਾਰਡਰਾਂ ਤੇ, ਤੇ ਉਹਨਾਂ ਦਾ ਚਾਰ ਸੌ ਬੰਦੇ ਫੱਟੜ ਹੋਏ, ਇੱਕ ਸ਼ਹੀਦ ਹੋਇਆ ਤੇ ਇੱਕ ਮਰਨ ਦੇ ਕਿਨਾਰੇ ਪਿਆ ਹੈ, ਕਿੱਥੇ ਉਹ ਇਨਸਾਫ, ਕਿੱਥੇ ਸਾਡਾ ਮੁਆਵਜ਼ਾ? ਜਿਹੜੇ ਕਹਿੰਦੇ ਤੇ ਬੱਕਰੀਆਂ ਕੁੱਕੜਾਂ ਤੇ ਲੈ ਕੇ ਹਰ ਚੀਜ਼ ਦਾ, ਮੁਰਗੀਆਂ ਦਾ ਮੁਆਵਜ਼ਾ ਦੇਵਾਂਗੇ। ਅੱਜ ਮੈਂ ਦੇਖ ਰਿਹਾ ਸੀ ਵੀਡੀਓ ਇੱਕ, ਦੋ ਦੋ ਸਾਲ ਪੁਰਾਣਾ ਮੁਆਵਜ਼ਾ ਨਹੀਂ ਹਜੇ ਮਿਲਿਆ। ਇਹ ਸਵਾਲ ਲਾਜ਼ਮੀ ਨੇ। ਮੈਂ ਨਹੀਂ ਕਹਿੰਦਾ ਬੀਜੇਪੀ ਦਾ ਵਿਰੋਧ ਨਾ ਕਰੋ, ਪਰ ਅੱਜ ਸਭ ਤੋਂ ਵੱਡਾ ਵਿਰੋਧ ਕਰਨ ਦੀ ਜ਼ਰੂਰਤ ਹੈਗੀ ਹੈ ਉਹਨਾਂ ਦੀ, ਪੰਜਾਬ ਸਰਕਾਰ ਦੀ, ਜਿਹੜਾ ਖੁਦ ਸਾਡੇ ਹੱਥ ਵੱਢਣ ਲਈ ਤਿਆਰ ਬੈਠਾ ਹੈ।
ਬੀਜੇਪੀ ਤਾਂ ਫਿਰ ਸੈਂਟਰ ਤੇ ਜਿਹੜੀ ਬਾਅਦ ਚ ਆਣਾ ਹੈ ਨਾ, ਜਦੋਂ ਸਾਡੇ ਸੂਬਾ ਕਾਲਾ ਕਾਨੂੰਨ ਪਾਸ ਕਰ, ਕਰ ਚੁੱਕਿਆ ਹੋਵੇਗਾ, ਫਿਰ ਕੇਂਦਰ ਕੋਲ ਜਾਣਾ ਹੈ ਨਾ। ਤਾਂ ਉਹ ਤਾਂ ਜੇ ਲੈ ਵੀ ਆਣਗੇ ਦੁਬਾਰਾ ਸਾਡੇ ਕੋਲ, ਫੇਰ ਉਹੀ ਉਹੀ ਪੁਆਇੰਟ ਹੈ ਕਿ ਸਾਡੇ ਜਿਹੜੇ ਇਹ ਸਟੇਟ ਸਬਜੈਕਟ ਹੈਗਾ, ਕਿਸੇ ਕਚਹਿਰੀ 'ਚ, ਕਿਸੇ ਕੋਰਟ 'ਚ ਚਲ ਜਾਣ, ਅਸੀਂ ਜਿੱਤਾਂਗੇ ਜਿੱਤਾਂਗੇ, ਕਿਉਂਕਿ ਸਟੇਟ ਸਬਜੈਕਟ ਹੈ, ਉਸ 'ਚ ਸੈਂਟਰ ਇੰਟਰਫੇਅਰ ਨਹੀਂ ਕਰ ਸਕਦੀ। ਪਰ ਜਿਹੜਾ ਸਾਡਾ ਸੂਬਾ ਹੀ ਪਾਸ ਕਰ ਦੇਗਾ, ਫਿਰ ਸਾਡਾ ਤਰਕ ਕਿੱਥੇ ਚੱਲ ਜਾਏਗਾ? ਫਿਰ ਤਾਂ ਸਾਡਾ ਸਾਰੇ ਲੀਗਲ ਪਹਿਲੂ ਤੋਂ ਲੈ ਕੇ ਹਰ ਚੀਜ਼, ਹਰ ਪੁਆਇੰਟ ਤੇ ਅਸੀਂ ਫੇਲ ਹੋ ਜਾਵਾਂਗੇ ਔਰ ਖਤਮ ਹੋ ਜਾਵਾਂਗੇ ਤੇ ਰਾਜ ਆਏਗਾ ਕਾਰਪੋਰੇਟ ਘਰਾਣਿਆਂ ਦਾ।